ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਇਸ ਟਾਈਮ ਖਰਬੂਜੇ ਖੇਤ ਵਿੱਚ ਖੜੇ ਹੋਏ ਆ। ਬਹੁਤ ਸਾਰੀ ਜਗ੍ਹਾ ਤੇ ਜਿਹੜੀ ਔੜ ਹੈ ਉਹ ਲੱਗੀ ਹੋਈ ਹੈ, ਲੇਕਿਨ ਔੜ ਲਵਾਉਣ ਦਾ ਮਤਲਬ ਹੈ ਹੁਣ ਫਸਲ ਨੂੰ ਬਿਲਕੁਲ ਸਹੀ ਜਗ੍ਹਾ ਤੋਂ ਲਿਆ ਕੇ ਗਲਤ ਜਗ੍ਹਾ ਤੇ ਲੈ ਕੇ ਜਾਣਾ। ਬਣੇ ਰਹੋ ਮੇਰੇ ਨਾਲ, ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਦੋਸਤੋ, ਹੁਣ ਕੀ ਸਿਸਟਮ ਹੈ, ਜਿਵੇਂ ਹੁਣ ਸਾਡੀ ਜਿਹੜੀ ਬੱਲ ਹੈ ਉਹਨੂੰ ਫਰੂਟ ਬਿਲਕੁਲ ਲੱਗਿਆ ਹੋਇਆ ਤੇ ਫਰੂਟ ਦੇ ਨਾਲ ਨਾਲ ਸਾਡੀ ਬੱਲ ਨੂੰ ਜਿਹੜਾ ਪਾਣੀ ਮਿਲਣਾ ਉਹ ਵੀ ਜ਼ਰੂਰੀ ਹੈ ਤੇ ਖੁਰਾਕ ਮਿਲਣੀ ਉਹ ਵੀ ਜ਼ਰੂਰੀ ਹੈ, ਕਿਉਂਕਿ ਹੁਣ ਜਿੱਥੇ ਪਾਣੀ ਤੁਸੀਂ ਜ਼ਿਆਦਾ ਚੜਾ ਕੇ ਲਾਓਗੇ ਉੱਥੇ ਜਿਹੜੀਆਂ ਬੱਤੀਆਂ ਬਣਨੀਆਂ ਸਟਾਰਟ ਹੋ ਜਾਂਦੀਆਂ ਨੇ, ਪੱਤੇ ਦੇ ਵਿੱਚੋਂ ਹਰਾਪਣ ਜਿਹੜਾ ਉਹ ਖਤਮ ਹੋਣਾ ਸਟਾਰਟ ਹੋ ਜਾਂਦਾ। ਤੇ ਨਾਲੇ ਕੀ ਹੈ, ਜਿਹੜਾ ਸਾਡਾ ਛੋਟਾ ਫਰੂਟ ਲੱਗਿਆ ਹੋਇਆ ਉਹਨੂੰ ਵੀ ਬਣਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ, ਕਿਉਂਕਿ ਔੜ ਦੇ ਵਿੱਚ ਲੱਗਿਆ ਜਿਹੜਾ ਫਲ ਹੈ ਉਹ ਇੱਕ ਲੱਖ ਛੱਡ ਕੇ ਇਹ ਪਰਾ ਹੋ ਜਾਂਦਾ ਤੇ ਮੁੜ ਕੇ ਆਪਣਾ ਨੁਕਸਾਨ ਜਿਹੜਾ ਉਹ ਹੋ ਜਾਂਦਾ। ਤੇ ਹੁਣ ਆਪਾਂ ਇੱਕ ਗੱਲ ਕਰਦੇ ਹਾਂ ਹੋਰ ਮੇਨ, ਜਿੱਥੇ ਖਾਸ ਕਰਕੇ ਜੇ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਸੁੰਡੀ ਦਾ ਜਿਹੜਾ ਅਟੈਕ ਹੈ ਉਹ ਪੂਰਾ ਇਸ ਟਾਈਮ ਆਇਆ ਹੋਇਆ। ਜੇ ਤੁਸੀਂ ਗੱਲ ਕਰੋਗੇ, ਜੇ ਆਪਾਂ ਫੁੱਲ ਫੜ ਕੇ ਦੇਖੀਏ, ਤੁਹਾਨੂੰ ਇਹਦੇ 'ਚ ਸੁੰਡੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਜਾਣੀ ਹੈ ਤੇ ਬਹੁਤ ਜ਼ਿਆਦਾ ਸੁੰਡੀ ਜਿਹੜਾ ਅਟੈਕ ਇਸ ਟਾਈਮ ਉਹ ਪੂਰਾ ਖਰਬੂਜੇ ਉੱਪਰ ਵੀ ਆਇਆ ਫਿਰਦਾ। ਇਹ ਆਪਾਂ ਹੋਰ ਪਲਾਟ ਦੇ ਵਿੱਚ ਪਹੁੰਚੇ ਹਾਂ ਤੇ ਤੁਹਾਨੂੰ ਤਕਰੀਬਨ ਜੇ ਮੈਂ ਗੱਲ ਕਰੂੰਗਾ ਵੀ ਜੇ ਤੁਸੀਂ 100 ਫੁੱਲ ਤੋੜੋਗੇ, 100 ਦੇ ਵਿੱਚੋਂ ਤੁਹਾਨੂੰ ਐ ਮੰਨ ਲਓ ਵੀ 60 ਘੱਟੋ ਘੱਟ ਫੁੱਲਾਂ ਦੇ ਵਿੱਚ ਜਿਹੜੀ ਸੁੰਡੀ ਆ ਉਹ ਮਿਲ ਜਾਣੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਡੰਗ ਮੱਖੀ ਦੀ। ਜਿੱਥੇ ਡੰਗ ਮੱਖੀ ਆਉਂਦੀ ਹੈ, ਜਿੱਥੇ ਬੱਲ ਸੁੱਕਦੀ ਹੈ, ਲਗਨ ਨੂੰ ਪ੍ਰੋਬਲਮ ਆ ਸੁੱਕਣ ਦੀ ਆ ਜਾਂਦੀ ਹੈ, ਜਾਂ ਜਿਵੇਂ ਇਹੋ ਜਿਹੀਆਂ ਪ੍ਰੋਬਲਮਾਂ ਉਹ ਕਾਫੀ ਆ ਜਾਂਦੀਆਂ। ਚਲੋ ਇਹ ਤਾਂ ਬੋਰਨ ਤੇ ਕੈਲਸ਼ੀਅਮ ਘਾਟ ਕਰਨਾ ਤੁਸੀਂ ਇਹੀ ਸਪਰੇਅ ਕਰ ਸਕਦੇ ਹੋ, ਲੇਕਿਨ ਆਪਾਂ ਮੇਨ ਗੱਲ ਕਰਦੇ ਹਾਂ ਜਿੱਥੇ ਡੰਗ ਮੱਖੀ ਆਉਂਦੀ ਹੈ। ਤੁਸੀਂ ਡੰਗ ਮੱਖੀ ਵਾਸਤੇ ਮੈਲਾਥੀਨ ਦੀ ਜਿਹੜੀ ਸਪਰੇਅ ਹੈ 30 ml ਟੈਂਕੀ ਦੀ ਪਾ ਕੇ ਕਰ ਸਕਦੇ ਹੋ, ਲੇਕਿਨ ਇੱਕ ਉਹਦੀ ਸ਼ਰਤ ਹੈ, ਤੁਹਾਡੀ ਦਵਾਈ ਕਰਨ ਦਾ ਜਿਹੜਾ ਸਮਾਂ ਹੈ ਉਹ ਸ਼ਾਮ ਨੂੰ ਹੋਣਾ ਚਾਹੀਦਾ, ਜਦੋਂ ਸਾਡਾ ਸੂਰਜ ਹਲਕਾ ਜਿਹਾ ਖੱਟੇਪਣ 'ਚ ਹਲਦੀ ਰੰਗ ਦਾ ਹੁੰਦਾ, ਉਸ ਟਾਈਮ ਜਿਹੜੀ ਮੱਖੀ ਆ ਉਹ ਜ਼ਿਆਦਾ ਭਿਣਕਦੀ ਹੁੰਦੀ ਹੈ ਤੇ ਉਹ ਸਾਡੀ ਫਿਰ ਜਿਹੜੀ ਦਵਾਈ ਲਪੇਟ ਵਿੱਚ ਆ ਜਾਂਦੀ ਹੈ। ਤੇ ਜੇ ਤੁਸੀਂ ਦਵਾਈ ਕਰਨ ਵਿੱਚ ਵੀ ਕਿਤੇ ਘੋਲ ਕਰ ਜਾਂਦੇ ਹੋ, ਮੰਨ ਲਓ ਲੇਟ ਹੋ ਜਾਂਦੇ ਹੋ, ਤਾਂ ਫਿਰ ਤੁਸੀਂ ਕੰਮ ਕਰ ਸਕਦੇ ਹੋ, ਤੁਸੀਂ ਆਪਣੀ ਬਿਲਕੁਲ ਖੱਟੀ ਲੱਸੀ ਲੈ ਕੇ, ਜਿਹੜੀ ਖੱਟੀ ਲੱਸੀ ਲੈ ਕੇ ਘੱਟੋ ਘੱਟ 4-5 ਦਿਨ ਦੀ ਸੜੀ ਲੱਸੀ ਹੋਵੇ, ਤੁਸੀਂ ਉਹ ਇੱਕ ਮੰਨ ਲਓ ਡੱਬਾ ਲੱਸੀ ਦਾ, ਉਹਦੇ 'ਚ 40 ਤੋਂ 50 ml ਮੈਲਾਥੀਨ ਪਾ ਕੇ, ਜਿਵੇਂ ਸਾਡੇ ਖੇਤ ਦੀਆਂ ਚਾਰੇ ਚੁੰਡਾਂ ਹੋ ਗਈਆਂ, ਦੋ ਤਿੰਨ ਜਗ੍ਹਾ ਵਿਚਾਲੀਆਂ ਹੋ ਗਈਆਂ, ਤੁਸੀਂ ਉਹਨੂੰ ਐਂ ਕਈ ਜਗ੍ਹਾ ਤੇ ਇੱਕ ਕਿੱਲੇ ਵਿੱਚ 6-7 ਜਗ੍ਹਾ ਤੇ ਰੱਖ ਸਕਦੇ ਹੋ, ਤਾਂ ਉਹਦੇ ਨਾਲ ਜਿਹੜਾ ਕਾਫੀ ਟਿਕਿਆ ਉਹ ਬਣਿਆ ਰਹਿੰਦਾ। ਤੇ ਇੱਕ ਹੋਰ ਗੱਲ ਤੁਹਾਨੂੰ ਦੱਸਦਾ ਪੂਰੇ ਵਧੀਆ ਤਰੀਕੇ ਵਾਲੀ, ਵੀ ਜਿੱਥੇ ਤੁਹਾਡੇ ਫਰੂਟ ਘੱਟ ਹੈ, ਉੱਥੇ ਤੁਸੀਂ ਫਲਾਵਰ ਵਾਸਤੇ ਦਵਾਈ ਕਰ ਸਕਦੇ ਹੋ ਜਿਹੜੀ ਨਾ ਫੁੱਲ ਆਵੇ। ਲੇਕਿਨ ਜਿੱਥੇ ਤੁਹਾਡੇ ਫੁੱਲ ਪੂਰਾ ਹੈ, ਤੁਸੀਂ ਉਹ ਲੇਟ ਬਣ ਰਿਹਾ, ਤਾਂ ਇੱਕ ਕੰਮ ਕਰ ਲਿਓ, ਤੁਸੀਂ ਕਿਲੋ ਤੋਂ ਲਾ ਕੇ 1.5 ਕਿਲੋ ਜਿਹੜੀ ਗੁੜ ਹੈ, ਉਹਦੀ ਸਪਰੇਅ ਖਰਬੂਜੇ ਦੇ ਘੋਲ ਕੇ ਕਰ ਦਿਓ। ਸ਼ਾਮ ਦੇ ਸਵੇਰੇ ਟਾਈਮ 'ਚ, ਸ਼ਾਮ ਟਾਈਮ ਕਰ ਦਿਓ। ਜਿੰਨੀ ਇਹਦੇ ਉੱਪਰ ਮਧੂ ਮੱਖੀ ਆਊਗੀ, ਓਨਾ ਹੀ ਜਿਹੜਾ ਇਹਦਾ ਮਤਲਬ ਕਿ ਨਰ ਮਾਦਾ ਆਪ 'ਚ ਸੰਭੋਗ ਕਰਨਗੇ, ਓਨਾ ਹੀ ਆਪਾਂ ਨੂੰ ਉਹਦਾ ਬੈਨੀਫਿਟ ਹੋਣਾ। ਇਹ ਗੱਲਾਂ ਤੁਸੀਂ ਮੇਨ ਸਮਝ ਲਾ ਕੇ ਰੱਖਣੀ ਹੈ, ਕਿਉਂਕਿ ਨੁਕਸਾਨ ਇਸ ਟਾਈਮ ਡੰਗ ਮੱਖੀ ਦਾ ਵੀ ਕਾਫੀ ਜ਼ਿਆਦਾ ਆਇਆ ਹੋਇਆ। ਤੇ ਇੱਕ ਹੋਰ ਗੱਲ ਆਪਾਂ ਕਰਦੇ ਹਾਂ ਵੀ ਜਿੱਥੇ ਤੁਸੀਂ ਫਲਾਵਰ ਦੀ ਸੰਖਿਆ ਪੂਰੀ ਹੈ, ਇਹ ਗੁੜ ਤੁਸੀਂ ਉੱਥੇ ਹੀ ਕਰ ਸਕਦੇ ਹੋ। ਜਿੱਥੇ ਤੁਹਾਡੇ ਫਲਾਵਰ ਦੀ ਸੰਖਿਆ ਘੱਟ ਹੈ, ਤੁਸੀਂ ਉੱਥੇ ਪਹਿਲਾਂ ਫਲਾਵਰ ਲਿਆਉਣਾ ਜ਼ਰੂਰੀ ਹੈ। ਫਲਾਵਰ ਵਾਸਤੇ ਆਪਣੇ ਕੋਲ ਬਹੁਤ ਵਧੀਆ ਦਵਾਈ ਆਈ ਹੋਈ ਹੈ, ਲੇਕਿਨ ਆਪਾਂ ਉਹਨੂੰ ਮੈਂਸ਼ਨ ਨਹੀਂ ਕਰ ਸਕਦੇ, ਕਿਉਂਕਿ ਕੁਝ ਚੀਜ਼ਾਂ ਅਸੀਂ ਨਹੀਂ ਦੱਸ ਸਕਦੇ, ਸਾਡੀ ਮਜਬੂਰੀ ਬਣ ਜਾਂਦੀ ਹੈ। ਸੋ ਸਭ ਦਾ ਧੰਨਵਾਦ। ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਤੇ YouTube ਜਾ ਕੇ ਫੋਲੋ ਕਰ ਲਿਓ ਤੇ ਵੀਡੀਓ ਆਪਣੀ ਵੱਧ ਤੋਂ ਸ਼ੇਅਰ ਕਰਿਆ ਕਰੋ।